POSU-NAMA ਚੈਨਲ ਦੀ ਟੀਮ ਪਿੰਡ ਬਾਰਨ ਵਿਖੇ ਪਹੁੰਚੀ ਹੈ, ਉਸ ਧਰਤੀ ਤੇ ਜਿੱਥੇ ਕਿ ਸਿੱਖ ਕੌਮ ਦੇ ਪੰਜ ਅਮਰ ਸ਼ਹੀਦ ਹੋਏ ਨੇ, ਪਿੰਡ ਬਾਰਨ ਜ਼ਿਲ੍ਹਾ ਪਟਿਆਲੇ ਦੇ ਵਿੱਚ। ਔਰ ਜੇ ਗੱਲ ਕਰੀਏ 273ਵਾਂ ਸ਼ਹੀਦੀ ਸਮਾਗਮ 24, 25, 26 ਨੂੰ ਪਿੰਡ ਬਾਰਨ ਵਿਖੇ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਥੇ ਸੰਗਤ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਉਸ ਨੂੰ ਮਨਾਇਆ ਜਾਂਦਾ ਹੈ ਔਰ ਉਹਨਾਂ ਦੀ ਸ਼ਹਾਦਤ ਦੇ ਇਤਿਹਾਸ ਨੂੰ ਯਾਦ ਕੀਤਾ ਜਾਂਦਾ ਹੈ ਤੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਮੈਂ ਸ਼ੁਰੂ ਵਿੱਚ ਬੋਲਿਆ ਸਿੱਖ ਕੌਮ ਦੇ ਪੰਜ ਸ਼ਹੀਦ ਅਮਰ, ਅਮਰ ਸ਼ਹੀਦ ਜਿਹੜੇ ਅੱਜ ਵੀ ਸਾਡੇ ਦਿਲਾਂ ਵਿੱਚ ਵਸਦੇ ਨੇ, ਜਿਨ੍ਹਾਂ ਦੀ ਇੱਜ਼ਤ ਸਨਮਾਨ ਅੱਜ ਵੀ ਹੈ। ਇਤਿਹਾਸ ਦੱਸਦਾ ਹੈ ਕਿ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਜਿਸ ਸਥਾਨ ਦੇ ਉੱਪਰ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਔਰ ਉਹ ਇਤਿਹਾਸਿਕ ਦਰਖਤ ਵੀ ਦਿਖਾਵਾਂਗੇ ਜਿਸ ਦੇ ਨਾਲ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪੁੱਠਾ ਲਟਕਾਇਆ ਗਿਆ ਔਰ ਉਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ ਗਏ ਔਰ ਬਾਕੀ ਜਿਹੜਾ ਉਹਨਾਂ ਦਾ ਪਰਿਵਾਰ ਬਚਿਆ ਹੈ ਉਹ ਅੱਜ ਵੀ ਇੱਥੇ ਮੌਕੇ ਸਮੇਂ ਸਿਰ ਜਿਹੜਾ ਹੈ ਉਹ ਗੁਰੂ ਘਰ ਆ ਕੇ ਆਪਣੇ ਬਜ਼ੁਰਗਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ। ਇਸ ਸਮੇਂ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਧਰਮ ਸਿੰਘ ਜੀ ਜੁੜੇ ਹੋਏ ਨੇ ਔਰ ਨਾਲ ਹੀ ਸਰਦਾਰ ਗੁਰਚਰਨ ਸਿੰਘ ਜੀ, ਜਿਹੜੇ ਕਿ ਇੱਥੇ ਬਕਾਇਦਾ ਤੌਰ ਤੇ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਦੇ ਰਹੇ ਨੇ। POSU-NAMA ਚੈਨਲ ਵੀ ਪਿਛਲੇ 5-6 ਸਾਲਾਂ ਤੋਂ ਇਵੈਂਟ ਨੂੰ, ਇਸ ਸ਼ਹੀਦੀ ਸਮਾਗਮ ਨੂੰ ਕਵਰ ਕਰਦਾ ਆ ਰਿਹਾ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਪਣੇ ਸੱਚੇ ਦਿਲ ਦੇ ਨਾਲ ਸ਼ਹੀਦਾਂ ਦੇ ਅੱਗੇ ਜੋ ਵੀ ਅਰਦਾਸ ਬੇਨਤੀ ਜੋਦੜੀ ਕਰਦੀ ਹੈ ਔਰ ਜਦੋਂ ਉਹਨਾਂ ਦੀ ਉਹ ਅਰਦਾਸ ਪੂਰੀ ਹੁੰਦੀ ਹੈ ਤਾਂ ਫਿਰ ਪੂਰੇ ਦਾ ਪੂਰਾ ਪਰਿਵਾਰ ਬੇਸ਼ੱਕ ਦੁਨੀਆ ਦੇ ਕਿਸੇ ਕੋਨੇ ਤੇ ਵੀ ਵਸਿਆ ਹੋਵੇ, ਇਸ ਗੁਰੂ ਘਰ ਵਿੱਚ ਆ ਕੇ ਨਤਮਸਤਕ ਹੁੰਦੇ ਨੇ। ਇਹ ਜਦੋਂ ਪਟਿਆਲੇ ਤੋਂ ਆਪਾਂ ਸਰਹੰਦ ਨੂੰ ਜਾਂਦੇ ਆ ਤੇ ਪਟਿਆਲੇ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਇਤਿਹਾਸਿਕ ਗੁਰੂ ਘਰ ਹੈ ਪਿੰਡ ਬਾਰਨ, ਜਿੱਥੇ ਕਿ ਇੰਨਾ ਖੂਬਸੂਰਤ ਗੁਰੂ ਘਰ ਬਣਿਆ ਹੋਇਆ ਹੈ। ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਤਾਂ ਪੁੱਛਦੇ ਆ ਕਿ ਪੰਜ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੇ ਨਾਲ ਹੋਰ ਕੌਣ-ਕੌਣ ਸ਼ਹੀਦ ਹੋਏ ਸੀ, ਜਿਹੜਾ ਉਹਨਾਂ ਦਾ ਪਰਿਵਾਰ ਬਚ ਗਿਆ, ਕੀ ਉਹਨਾਂ ਦੀ ਜਿਹੜੀ ਬਹੂ ਸੀਗੀ ਉਹ ਕਿਤੇ ਮਿਲਣ ਗਈ ਸੀ, ਰਿਸ਼ਤੇਦਾਰਾਂ ਦੇ ਸੀ, ਜਾਂ ਮਤਲਬ ਕਿਸ ਤਰ੍ਹਾਂ ਉਹ ਬਚੀ ਔਰ ਕਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਅੱਜ ਵੀ ਇੱਥੇ ਆਉਂਦਾ ਹੈ, ਪੂਰੀ ਜਾਣਕਾਰੀ ਲੈਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਧੰਨਵਾਦੀ ਹਾਂ POSU-NAMA ਟੀਮ ਦੇ, ਜਿਨ੍ਹਾਂ ਨੇ ਆ ਕੇ ਗੁਰੂ ਘਰ ਦੀ ਕਵਰੇਜ ਕੀਤੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਮਹਾਨ ਸ਼ਹੀਦਾਂ ਦੀ। ਧੰਨ ਧੰਨ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਮਾਤਾ ਧੰਨ ਕੌਰ, ਭਾਈ ਕੜਾਕਾ ਸਿੰਘ ਤੇ ਭਾਈ ਖੜਕ ਸਿੰਘ, ਬੀਬੀ ਅਮਰ ਕੌਰ, ਜਿਨ੍ਹਾਂ ਨੂੰ ਸੰਮਤ 1810 ਸਨ 1753 ਵਿੱਚ ਸਰਹੰਦ ਦੇ ਨਵਾਬ ਅਬਦੁਲ ਸਮੁੰਦ ਖਾਨ ਨੇ ਤੰਬਾਕੂ ਵਾਲੀ ਪੰਡ ਬੋਝਾ ਨਾ ਚੁੱਕਣ ਕਰਕੇ ਬਾਬਾ ਜੀ ਨੂੰ ਪੁੱਠਿਆਂ ਟੰਗ ਕੇ ਸ਼ਹੀਦ ਕੀਤਾ ਅਤੇ ਉਹਨਾਂ ਦੇ ਪਰਿਵਾਰ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਉਹਨਾਂ ਦੀ ਯਾਦ ਵਿੱਚ ਆਪਾਂ 273ਵਾਂ ਸਾਲਾਨਾ ਸ਼ਹੀਦੀ ਸਮਾਗਮ ਜਿਹੜਾ ਹੈਗਾ 24, 25, 26 ਫਰਵਰੀ ਨੂੰ ਮਨਾ ਰਹੇ ਹਾਂ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਤਿੰਨੇ ਦਿਨ ਨਗਰ ਕੀਰਤਨ ਪਹੁੰਚਦੇ ਨੇ ਅਤੇ ਦਿਨ ਦੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਕੀਰਤਨ ਸਮਾਗਮ ਸੰਤ ਮਹਾਂਪੁਰਸ਼ ਰਾਗੀ ਢਾਡੀ ਹਾਜ਼ਰੀ ਭਰਦੇ ਹਨ।
ਜੀ। ਅੱਛਾ, ਇਹਨਾਂ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਜਿੱਦਾਂ ਸ਼ਹੀਦੀ ਸਮਾਗਮ ਹਰ ਸਾਲ ਹੀ ਦੀਵਾਨ ਵੀ ਸਜਦੇ ਨੇ ਔਰ ਜਥੇਦਾਰ ਵੀ ਆਉਂਦੇ ਨੇ, ਉਹ ਵੀ ਸੰਤ ਬਾਬਾ ਜੈ ਸਿੰਘ ਖਲਕੱਟ ਜੀ ਦੀ ਸ਼ਹਾਦਤ ਨਾਲ ਗੱਲਾਂ ਬਾਤਾਂ ਕਰਦੇ ਨੇ। ਮੈਨੂੰ ਇੱਕ ਗੱਲ ਦੱਸੋ ਕਿ ਕਹਿੰਦੇ ਕਿ ਉਹਨਾਂ ਦੀ ਉਸ ਵੇਲੇ ਬਹੂ ਜਿਹੜੀ ਆਪਣੇ ਪੇਕੇ ਘਰ ਗਈ ਹੋਈ ਸੀਗੀ, ਉਹਨਾਂ ਦੇ ਇਤਿਹਾਸ ਬਾਰੇ ਦੱਸੋ ਕਿ ਉਹਨਾਂ ਦਾ ਪਰਿਵਾਰ ਅੱਜ ਵੀ ਇਸ ਦਰਬਾਰ ਦੇ ਨਾਲ ਜੁੜਿਆ ਹੋਇਆ ਹੈ ਸਰ?
ਹਾਂਜੀ, ਉਹ ਮਾਤਾ ਰਾਜ ਕੌਰ ਜੀ ਬਾਬਾ ਜੀ ਦੇ ਛੋਟੇ ਨੂੰਹ ਸੀ ਜਿਹੜੇ ਤੇ ਉਹ ਬੱਚਾ ਹੋਣ ਕਰਕੇ ਅੰਬਾਲੇ ਆਪਣੇ ਪੇਕਿਆਂ ਦੇ ਵਿੱਚ ਗਏ ਹੋਏ ਸੀ।
ਜੀ, ਵਾਹ ਜੀ ਵਾਹ।
ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਲੜਕੇ ਨੇ ਜਨਮ ਲਿਆ, ਜਿਸ ਦੀ ਅੱਜ ਅੱਗੇ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੋਈ ਨੌਵੀਂ ਪੀੜ੍ਹੀ ਮੌਜੂਦ ਹੈ, ਜੋ ਸਮਾਗਮ ਵਿੱਚ ਵੀ ਦਰਸ਼ਨ ਦਿੰਦੇ ਨੇ। ਹੋਰ ਵੀ ਹਰੇਕ ਸਮਾਗਮ ਦੇ ਵਿੱਚ ਆ ਕੇ ਜਦੋਂ ਉਹਨਾਂ ਦੀ ਸ਼ਰਧਾ ਬਣਦੀ ਹੈ ਤਾਂ ਉਹ ਇੱਥੇ ਆ ਕੇ ਦਰਸ਼ਨ ਦਿਦਾਰੇ ਕਰਦੇ ਨੇ।
ਅੱਛਾ ਵੀਰ ਜੀ, ਇੱਕ ਗੱਲ ਹੋਰ ਦੱਸੋ, ਬਹੁਤ ਸੋਹਣੀ ਗੱਲ ਦੱਸੀ ਹੈ ਕਿ ਉਹ ਪੀੜ੍ਹੀ ਦਰ ਪੀੜ੍ਹੀ ਅੱਜ ਵੀ ਚੱਲਦੀ ਹੈ। ਇਹ ਡੇਰਾ ਜਿਹੜਾ ਆਪਣੇ ਗੁਰੂ ਘਰ ਹੈ ਜਿਹੜਾ ਇਸ ਟਾਈਮ ਜਿੱਥੇ ਆਪਾਂ ਬੈਠੇ ਹੋਏ ਆ, ਇਹ ਸ਼ੁਰੂ ਵਿੱਚ ਕਹਿੰਦੇ ਕਿ ਦੋ ਚਾਰ ਮਤਲਬ ਇੱਟਾਂ ਲੱਗੀਆਂ ਹੁੰਦੀਆਂ ਸੀਗੀਆਂ। ਇਹ ਹੌਲੀ ਹੌਲੀ ਮਤਲਬ ਇਹ ਸੰਗਤਾਂ ਨੂੰ ਜਦੋਂ ਪਤਾ ਲੱਗਾ ਕਿ ਭਾਈ ਇਹ ਤਾਂ ਪਿੰਡ ਜਿਹੜਾ ਹੈ ਇਹ ਤਾਂ ਬਹੁਤ ਸ਼ਹਾਦਤ ਭਰਿਆ ਹੋਇਆ ਪਿੰਡ ਹੈ, ਪੰਜ ਸ਼ਹੀਦੀਆਂ, ਉਹਨਾਂ ਬਾਰੇ ਸਾਨੂੰ ਦੱਸੋ ਕਿ ਇੰਨਾ ਖੂਬਸੂਰਤ ਗੁਰੂ ਘਰ ਜਿਹੜਾ ਕਿਸ ਤਰ੍ਹਾਂ ਹੋਂਦ ਵਿੱਚ ਆਇਆ?
ਹਾਂਜੀ, ਇਹ ਜਗ੍ਹਾ ਜਿੱਥੇ ਬਾਬਾ ਜੀ ਨੂੰ ਸ਼ਹੀਦ ਕੀਤਾ ਗਿਆ ਉੱਥੇ ਪੰਜੇ ਸ਼ਹੀਦਾਂ ਦਾ ਸੰਸਕਾਰ ਹੋਇਆ ਜੀ।
ਜੀ,
ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉਸ ਸਮੇਂ ਦੇ ਮੁਤਾਬਕ ਇੱਥੇ ਇੱਕ ਕੱਚੀ ਸਮਾਧ ਬਣਾਈ ਗਈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਸਾਡੇ ਇੱਕ ਕੋਈ ਬਜ਼ੁਰਗ ਸੀ ਵਰਲਡ ਵਾਰ ਲੜਾਈ ਦੇ ਵਿੱਚ ਫੌਜੀ ਬਰਿਆਮ ਸਿੰਘ ਉਹਨਾਂ ਨੇ ਉੱਥੇ ਸੁੱਖਣਾ ਸੁੱਖੀ ਬਾਬਾ ਜੀ ਦੀ ਵੀ ਇੱਥੋਂ ਅਸੀਂ ਜੰਗ ਦੇ ਵਿੱਚੋਂ ਤੰਦਰੁਸਤੀ ਨਾਲ ਵਾਪਸ ਚਲੇ ਜਾਈਏ ਤੇ ਆਪ ਜੀ ਦੀ ਸਮਾਧੀ ਪੱਕੀ ਕਰਾਵਾਂਗੇ।
ਜੀ, ਜੀ, ਹੂੰ
ਫਿਰ ਉਹਨਾਂ ਨੇ ਆ ਕੇ ਇੱਥੇ ਸਮਾਧੀ ਪੱਕੀ ਕਰਾਈ। ਉਸ ਤੋਂ ਬਾਅਦ ਜੀ ਫਿਰ ਜਿਹੜਾ ਬਾਬਾ ਜੀ ਦਾ ਪਰਿਵਾਰ ਸੀ ਉਹ ਆਏ ਇੱਥੇ ਉਹਨਾਂ ਨੇ ਆ ਕੇ ਇੱਥੇ ਪੰਜ ਸ੍ਰੀ ਅਖੰਡ ਪਾਠ ਸਾਹਿਬ ਕਰਾਏ।
ਜੀ, ਵਾਹ ਜੀ।
ਉਸ ਤੋਂ ਬਾਅਦ ਜੀ ਬਾਬਾ ਜੀ ਦੇ ਸ਼ੈੱਡ ਪੈ ਗਿਆ, ਫਿਰ ਇੱਕ ਕਮਰਾ ਬਣਿਆ, ਕਮਰੇ ਦੇ ਬਾਅਦ ਫਿਰ ਇੱਕ ਕਮਰਾ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਬਣਾਇਆ ਗਿਆ। ਸੋ ਅੱਗੇ ਚੱਲਦਾ ਚੱਲਦਾ ਅੱਜ ਸੰਗਤਾਂ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ ਵਧੀਆ ਸਥਾਨ ਬਣਿਆ ਹੋਇਆ।
3 ਦਿਨ ਜਿਹੜਾ ਸਮਾਗਮ ਚੱਲੇਗਾ ਉਸ ਦੇ ਬਾਰੇ ਦੱਸੋ ਕਿ ਕਿੰਨੀ ਕੁ ਸੰਗਤ ਦਾ ਅਨੁਮਾਨ ਹਰ ਸਾਲ ਲੱਗਦਾ ਸਰ?
ਸੰਗਤ ਤਾਂ ਜੀ ਬੇਅਥਾਹ ਸੰਗਤ ਹੁੰਦੀ ਹੈ, ਕੋਈ ਹਿਸਾਬ ਕਿਤਾਬ ਨਹੀਂ ਲੱਗਦਾ, ਲੱਖਾਂ ਦੀ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ।
ਹੂੰ ਵਾਹ ਜੀ, ਜਿਹੜੇ ਫਿਰ ਨਗਰ ਕੀਰਤਨ ਸਜਾਏ ਜਾਂਦੇ ਨੇ ਉਹਨਾਂ ਦੀ ਯਾਦ ਦੇ ਵਿੱਚ, ਉਹ ਕਿਹੜੇ ਪਿੰਡ ਤੋਂ ਸ਼ੁਰੂ ਹੁੰਦੇ ਨੇ ਔਰ ਕਿੱਥੇ ਜਾ ਕੇ ਉਹਨਾਂ ਦੀ ਸਮਾਪਤੀ ਹੁੰਦੀ ਹੈ ਸਰ?
ਹਾਂਜੀ, ਨਗਰ ਕੀਰਤਨ ਇੱਕ ਰਾਏਕੋਟ ਦੀ ਧਰਤੀ ਤੋਂ ਆਇਆ ਆਪਣੇ ਕੋਲ, ਰਾਏਕੋਟ ਤੋਂ ਵਾਇਆ ਮਲੇਰਕੋਟਲਾ, ਨਾਭਾ, ਪਟਿਆਲਾ, ਰਾਏਕੋਟ ਤੋਂ ਸ਼ੁਰੂ ਹੁੰਦਾ ਹੈ, ਇੱਥੇ ਬਾਬਾ ਜੀ ਦੇ ਸਥਾਨ ਤੇ ਆ ਕੇ ਸਮਾਪਤੀ ਹੁੰਦੀ ਹੈ।
ਜੀ। ਅੱਛਾ ਜੀ।
ਤੇ ਇੱਕ ਜੋਧਾ ਪਿੰਡਾਂ ਲੁਧਿਆਣੇ ਦੇ ਵਿੱਚ, ਉੱਥੋਂ ਸ਼ੁਰੂ ਹੋ ਕੇ ਇੱਥੇ ਬਾਰਨ ਸਮਾਪਤੀ ਹੁੰਦੀ ਹੈ।
ਜੀ ਜੀ,
ਹੋਰ ਵੀ ਕਈ ਵੱਖ-ਵੱਖ ਜਗ੍ਹਾ ਤੋਂ ਆਉਂਦੇ।
ਉਹ ਫਿਰ ਜਦੋਂ ਸਮਾਪਤੀ ਹੁੰਦੀ ਹੈ ਤੇ ਗੁਰੂ ਘਰ ਦੇ ਵਿੱਚ ਹੀ ਸਟੇ ਕਰਦੇ ਨੇ ਆ ਕੇ?
ਹਾਂਜੀ ਹਾਂਜੀ, ਜਿਹੜੀ ਸੰਗਤ ਸ਼ਾਮ ਨੂੰ ਆਉਂਦੀ ਹੈ ਜੀ, ਉਹਨਾਂ ਨੇ ਇੱਥੇ ਰਾਤ ਨੂੰ ਰਿਹਾਇਸ਼ ਰੱਖਦੇ ਨੇ।
ਜੀ,
ਅਸੀਂ ਉਹਨਾਂ ਵਾਸਤੇ ਪ੍ਰਬੰਧ, ਮੰਜੇ ਬਿਸਤਰੇ ਸਭ ਤਰ੍ਹਾਂ ਦਾ ਪ੍ਰਬੰਧ ਰੱਖਦੇ ਹਾਂ।
ਕੀਤਾ ਹੁੰਦਾ ਜੀ।
ਹਾਂਜੀ,
ਲੰਗਰ ਪਾਣੀ ਪੂਰਾ ਉਹਨਾਂ ਦਾ ਇੰਤਜ਼ਾਮ ਹੁੰਦਾ
ਹਾਂਜੀ ਹਾਂਜੀ, ਸਮਾਗਮ ਦੇ ਵਿੱਚ ਤਾਂ ਲੰਗਰ ਪਾਣੀ ਜੀ ਸਵੇਰ ਤੋਂ 7 ਵਜੇ ਤੋਂ ਲੰਗਰ ਸ਼ੁਰੂ ਹੋ ਕੇ ਰਾਤ ਨੂੰ 12 ਵਜੇ ਤੱਕ ਲੰਗਰ ਚੱਲਦਾ ਰਹਿੰਦਾ ਜੀ।
ਜੀ। ਜੀ, ਇਹਨਾਂ ਦਿਨਾਂ ਵਿੱਚ ਕੀ ਪਾਠਾਂ ਦੀ ਲੜੀ ਚੱਲ ਰਹੀ ਹੈ ਸਰ?
ਹਾਂਜੀ, ਬਾਬਾ ਜੀ ਦੇ ਯਾਦ ਦੇ ਵਿੱਚ ਜੀ 24 ਜਨਵਰੀ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਲਗਾਤਾਰ ਨਿਰੰਤਰ ਜਾਰੀ ਹੈ, ਜਿਸ ਦੀ 26 ਫਰਵਰੀ ਨੂੰ ਸਮਾਪਤੀ ਹੋਣੀ।
ਜੀ। 26 ਫਰਵਰੀ ਨੂੰ ਸਮਾਪਤੀ ਹੋ ਜਾਏਗੀ।
ਹਾਂਜੀ।
ਸੋ ਦੋਸਤੋ, ਵੀਰ ਧਰਮ ਸਿੰਘ ਜੀ ਨੇ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ 24, 25 ਤੇ 26 ਫਰਵਰੀ ਦੇ ਮਹੀਨੇ ਦੀ ਤਾਰੀਖ ਹੈ ਔਰ ਇਸੇ ਹੀ ਗੁਰੂ ਘਰ ਦੇ ਵਿੱਚ ਦੀਵਾਨ ਸਜਣਗੇ, ਕੀਰਤਨੀ ਜਥੇ ਆਉਣਗੇ ਔਰ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ, ਸ਼ਹੀਦੀ ਨੂੰ ਤਾਜ਼ਾ ਕਰਦਿਆਂ ਹੋਇਆਂ ਬਕਾਇਦਾ ਤੌਰ ਤੇ ਉਹਨਾਂ ਦੀ ਜੀਵਨੀ ਦੇ ਨਾਲ ਰਿਲੇਟਡ ਬਹੁਤ ਦੀਵਾਨਾਂ ਦੇ ਵਿੱਚ ਜਾਣਕਾਰੀ ਮਿਲੇਗੀ। ਸੋ ਮੈਂ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਪਿੰਡ ਬਾਰਨ ਦੀ, ਜਿਹੜੀ ਕਿ ਇਸ ਸਮੇਂ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੇ ਗੁਰੂ ਘਰ ਦੇ ਵਿੱਚ ਇਹਨਾਂ ਖੂਬਸੂਰਤ ਸੰਗਤ ਨੇ ਮਿਲ ਕੇ, ਕਮੇਟੀ ਨੇ ਮਿਲ ਕੇ ਗੁਰੂ ਘਰ ਬਣਾਇਆ ਕਿ ਇੱਕ ਵਾਰੀ ਵੇਖੀਏ ਤਾਂ ਬਾਰ-ਬਾਰ ਗੁਰੂ ਘਰ ਦੇ ਦਰਸ਼ਨ ਕਰਨੇ ਨੂੰ ਦਿਲ ਕਰਦਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਿੰਡ ਬਾਰਨ ਤੋਂ।